ਸੋਚਿਆ ਨੂੰਹ ਦੀਆਂ ਪੱਕੀਆਂ ਖਾਵਾਂਗੇ। ਪੁੱਤ ਵਿਆਹਿਆ, ਸੋਚਿਆ ਨੂੰਹ ਦੀਆਂ ਪੱਕੀਆਂ ਖਾਵਾਂਗੇ। ਕੀ ਪਤਾ ਸੀ ਲੋਕੋ ਸੁੱਕੀਆਂ ਤੋਂ ਵੀ ਜਾਵਾਂਗੇ। ਕੀ ਪਤਾ ਸੀ ਲੋਕੋ ਸੁੱਕੀਆਂ ਤੋਂ ਵੀ ਜਾਵਾਂਗੇ। ਗੌਰ ਨਾਲ ਜੇ ਸੁਣਿਓ ਲੋਕੋ ਗੱਲਾਂ ਅੱਜ ਦੀਆਂ, ਗੌਰ ਨਾਲ ਜੇ ਸੁਣਿਓ ਲੋਕੋ ਗੱਲਾਂ ਅੱਜ ਦੀਆਂ, ਕਰਮਾਂ ਨਾਲ ਹੀ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ। ਕਰਮਾਂ ਨਾਲ ਹੀ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ। ਪਿਓ ਜੇ ਮਰ ਜਾਵੇ ਕਹਿੰਦੀਆਂ ਹਨੇਰ ਪੈ ਗਿਆ ਜੇ। ਪਿਓ ਜੇ ਮਰ ਜਾਵੇ ਕਹਿੰਦੀਆਂ ਹਨੇਰ ਪੈ ਗਿਆ ਜੇ। ਜੇ ਸਹੁਰਾ ਮਰ ਜਾਏ ਕਹਿੰਦੀਆਂ ਮਗਰੋਂ ਲਹਿ ਗਿਆ ਵੇ। ਸਹੁਰਾ ਮਰ ਜਾਏ ਕਹਿੰਦੀਆਂ ਕੰਜਰ ਮਗਰੋਂ ਲਹਿ ਗਿਆ ਵੇ। ਸੋਚ ਸੋਚ ਕੇ ਗੱਲਾਂ ਦਿਲ ਤੇ ਸੱਟਾਂ ਵੱਜਦੀਆਂ। ਸੋਚ ਸੋਚ ਕੇ ਗੱਲਾਂ ਦਿਲ ਤੇ ਸੱਟਾਂ ਵੱਜਦੀਆਂ। ਕਰਮਾਂ ਨਾਲ ਹੀ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ। ਕਰਮਾਂ ਨਾਲ ਹੀ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ। ਸੱਸ ਨੂੰ ਨਾ ਪੁੱਛਣ ਲੈ ਕੇ ਦੇਣ ਦਵਾਈ ਨਾ। ਸੱਸ ਨੂੰ ਨਾ ਪੁੱਛਣ ਲੈ ਕੇ ਦੇਣ ਦਵਾਈ ਨਾ। ਮਾਂ ਨੂੰ ਕਰ ਕਰ ਫੋਨ ਕਹਿੰਦੀਆਂ ਮਿਲਣ ਤੂੰ ਆਈ ਨਾ। ਮਾਂ ਨੂੰ ਕਰ ਕਰ ਫੋਨ ਕਹਿੰਦੀਆਂ ਮਿਲਣ ਤੂੰ ਆਈ ਨਾ। ਸਹੁਰਿਆਂ ਦੇ ਖੋਲ੍ਹਣ ਪਰਦੇ ਤੇ ਪੇਕਿਆਂ ਦੇ ਕੱਜਦੀਆਂ। ਸਹੁਰਿਆਂ ਦੇ ਖੋਲ੍ਹਣ ਪਰਦੇ ਤੇ ਪੇਕਿਆਂ ਦੇ ਕੱਜਦੀਆਂ। ਕਰਮਾਂ ਨਾਲ ਹੀ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ। ਕਰਮਾਂ ਨਾਲ ਹੀ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ।